ਪਟਨੇ ਦੇ ਵੈਸੇ ਕਈ ਨਾਂ ਨੇ। ਇੱਥੇ ਅਸ਼ੋਕ ਰਾਜਾ ਵੀ ਰਾਜ ਕਰਦਾ ਰਿਹਾ। ਜਦੋਂ ਉਹਨੇ ਬੁੱਧ ਮਤ ਧਾਰਨ ਕਰ ਲਿਆ, ਰਾਜੇ ਅਸ਼ੋਕ ਨੇ ਆਪਣੀ ਕਿਰਪਾਨ ਕੱਢ ਕੇ ਗੰਗਾ 'ਚ ਭੇਟਾ ਕਰ ਦਿੱਤੀ ਸੀ ਉਹਨੇ, ਵੀ ਇਹ ਕਿਰਪਾਨ ਨਾਲ ਤਾਂ ਖੂਨ ਦੀਆਂ ਧਾਰਾਂ ਵਗਦੀਆਂ ਨੇ, ਮੈਂ ਕਿਰਪਾਨ ਨਹੀਂ ਪਾਉਣੀ ਅੱਜ ਤੋਂ। ਉਸੇ ਪਟਨਾ ਸਾਹਿਬ ਤੋਂ ਕਲਗੀਧਰ ਪਾਤਸ਼ਾਹ ਨੇ ਚੱਕ ਲਈ ਸੀ ਕਿਰਪਾਨ। ਹਰ ਇੱਕ ਇਤਿਹਾਸ ਦੇ ਵਿੱਚ ਇਤਿਹਾਸ ਹੈ ਸਾਧ ਸੰਗਤ ਜੀ। ਜਦੋਂ ਕਿਰਪਾਨ ਲਾਹਤੀ, ਫਿਰ 750 ਸਾਲ ਇਹ ਦੇਸ਼ ਗੁਲਾਮ ਰਿਹਾ ਸੀ। ਜਿਹੜੇ ਪੁੱਛਦੇ ਆ ਕਿਰਪਾਨ ਦਾ ਕੀ ਮਤਲਬ, ਇਹਦਾ ਨਾਂ ਕਿਰਪਾਨ ਤਾਂ ਰੱਖਿਆ ਗਿਆ, ਕਿਰਪਾ ਆਨ, ਕਿਰਪਾਨ। ਗਊ ਗਰੀਬ ਤੇ ਕਿਰਪਾ ਕਰਨੀ ਤੇ ਆਪਣੀ ਇੱਜ਼ਤ ਦੀ ਰਾਖੀ ਵਾਸਤੇ। ਕਿਤੇ ਮਾਲਾ ਫੇਰਦੇ ਕੋਈ ਡੰਡੇ ਮਾਰੀ ਜਾਏ, ਕੋਈ ਮਾਲਾ ਵੀ ਨਾ ਫੇਰਨ ਦਵੇ। ਜੇ ਕਿਰਪਾਨ ਹੋਏਗੀ ਫਿਰ ਮਾਲਾ ਨੂੰ ਖਤਰਾ ਤੇ ਨਹੀਂ ਨਾ ਹੋਊਗਾ। ਕੱਲੀ ਮਾਲਾ ਨਹੀਂ, ਨਾਲ ਕਿਰਪਾਨ ਵੀ ਰੱਖਣੀ ਹੈ। ਤੈਨੂੰ ਮਾਲਾ ਫੇਰਨ ਲੱਗਿਆ ਕੋਈ ਕੁਛ ਕਹਿ ਨਾ ਸਕੇ।